ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹਲੇ ਕੋਈ ਆਇਆ ਹੀ ਨਹੀਂ, ਆ ਜਾਓ ਛੇਤੀ ਆ ਜਾਓ। ਅੱਜ ਬੜੇ ਦਿਨਾਂ ਬਾਅਦ live ਹੋਏ ਆ। ਮੇਰੇ ਖਿਆਲ ਨਾਲ ਤਿੰਨ ਦੋ ਜਾਂ ਤਿੰਨ ਦਿਨ ਨਾ ਚਾਰ ਦਿਨ ਤੋਂ ਉੱਪਰ ਹੋ ਗਿਆ ਅੱਜ live ਹੋਇਆ ਨੂੰ। ਅੱਗੇ ਮੈਂ ਰੋਜ਼ ਇਹੀ ਕੋਸ਼ਿਸ਼ ਹੁੰਦੀ ਸੀਗੀ ਵੀ ਅੱਗੇ ਰੋਜ਼ live ਹੋਣਾ ਹੀ ਹੋਣਾ, ਕਿਉਂਕਿ ਆਪਾਂ ਨੂੰ ਜਿਵੇਂ ਰੋਜ਼ ਰੈਗੂਲਰ ਜਿਹੜੇ ਜੁੜਦੇ ਆ ਨਾ ਆਪਣੇ ਨਾਲ, ਉਹਨਾਂ ਨਾਲ ਗੱਲਾਂ ਬਾਤਾਂ ਮਾਰਨੀਆਂ ਬੜੀਆਂ ਵਧੀਆ ਲੱਗਦੀਆਂ, ਜਿਹੜੇ ਰੈਗੂਲਰ ਜੁੜ ਜਾਂਦੇ ਆ ਆਪਣੇ ਨਾਲ ਗੱਲਾਂ ਬਾਤਾਂ ਨਾਲ। ਤਾਂ ਆਪਾਂ ਵੀ ਟਾਈਮ ਕੱਢ ਹੀ ਲਈਦਾ। ਅੱਜ ਟਾਈਮ ਮੈਂ ਕੱਢਿਆ ਹੀ ਆ ਵੀ live ਹੋ ਕੇ ਗੱਲਬਾਤ ਕੀਤੀ ਜਾਵੇ, ਕਿਉਂਕਿ ਕੰਮਾਂ ਕਾਰਾਂ 'ਚ ਆਪਾਂ ਨੂੰ ਇੰਨਾ ਪਤਾ ਹੀ ਨਹੀਂ ਲੱਗਦਾ, ਟਾਈਮ ਨਿਕਲਦਾ ਹੀ ਨਹੀਂ, ਤਾਂ ਟਾਈਮ ਤਾਂ ਕੱਢਣਾ ਪੈਂਦਾ ਇੱਕ ਵਾਰ। ਅੱਜ ਮੈਂ ਟਾਈਮ ਕੱਢ ਹੀ ਲਿਆ ਫਿਰ। ਮੈਂ ਕਿਹਾ ਅੱਜ ਟਾਈਮ ਨਿਕਲਿਆ ਹੋਇਆ, ਅੱਜ ਗੱਲਾਂ ਬਾਤਾਂ ਮਾਰਦੇ ਹਾਂ। ਤੇ ਅੱਜ ਆਪਣੀ ਲੋਕੇਸ਼ਨ ਵੀ ਬੜੀ ਘੈਂਟ ਆ, ਤੇ ਐਵੇਂ ਦੀ ਲੋਕੇਸ਼ਨ ਤੇ ਜੀ ਵੀ ਬੜਾ ਲੱਗਦਾ। ਐਵੇਂ ਦੀ ਲੋਕੇਸ਼ਨ ਤੇ ਹਵਾ ਮਾਰੋ ਮਾਰ ਚੱਲ ਰਹੀ ਆ, ਤੇ ਕੰਮ ਕਰਨ ਦਾ ਵੀ ਪੂਰਾ ਦਿਲ ਕਰਦਾ ਇਸ ਟਾਈਮ ਤੇ। ਤੇ ਅੱਜ ਮੈਂ ਹੋ ਗਿਆ ਸੀ ਛੇਤੀ ਫ੍ਰੀ, ਤਾਂ ਮੈਂ ਕਿਹਾ ਅੱਜ live ਹੋਈਏ। ਤੇ live ਹੋ ਕੇ ਆਪਾਂ ਅੱਜ, ਹਲੇ ਬੰਦੇ ਜ਼ਿਆਦਾ ਆਏ ਨਹੀਂ ਮੈਨੂੰ ਲੱਗ ਰਿਹਾ। ਹਾਂ ਵੀ ਖੇਤਾਂ 'ਚ ਨਹੀਂ ਹੈਗਾ ਬਈ, ਖੇਤਾਂ 'ਚ ਨਹੀਂ ਹੈਗਾ ਬਈ, ਇਹ ਸੁਸਾਇਟੀ ਆ। ਇੱਥੇ ਸੁਸਾਇਟੀ ਦੇ ਬਾਹਰ ਦਾ ਵਿਊ ਆ, ਜਿਹੜੀ ਸੁਸਾਇਟੀ ਆ ਨਾ ਉਹਦੇ ਬਾਹਰ ਦਾ ਵਿਊ ਆ। ਇੱਥੇ ਅੱਜ ਵਿਊ ਬੜਾ ਘੈਂਟ ਸੀ, ਤਾਂ ਮੈਂ ਦੇਖ ਕੇ ਰੁਕ ਗਿਆ। ਛੇਤੀ ਫ੍ਰੀ ਅੱਜ ਹੋ ਗਿਆ ਸੀਗਾ, ਤਾਂ ਮੈਂ ਦੇਖ ਕੇ ਰੁਕ ਗਿਆ। ਮੈਂ ਕਿਹਾ ਚੱਲ ਅੱਜ ਇੱਥੇ live ਹੋਈਏ, ਕਿਉਂਕਿ ਜਿਹੜਾ ਨੈਚੁਰਲ ਜਿਹਾ ਨੈਚੁਰਲ ਜਿਹਾ ਏਰੀਆ ਹੁੰਦਾ, ਨੈਚੁਰਲ ਜਿਹੀ ਜਗ੍ਹਾ ਹੁੰਦੀ ਹੈ, ਉੱਥੇ ਬੰਦੇ ਵੀ ਸੋਹਣੇ ਦਿਖਦੇ ਆ। ਮੈਨੂੰ ਲੱਗਦਾ ਮੇਰੇ ਵਰਗਾ ਵੀ ਠੀਕ ਠਾਕ ਦਿਖਣ ਲੱਗ ਜਾਂਦਾ ਉੱਥੇ। ਤਾਂ ਲਾਲਚ ਆਪਣਾ ਇਹ ਵੀ ਸੀਗਾ ਵੀ ਇੱਥੇ ਆ ਕੇ live ਹੋਈਏ, ਤਾਂ ਕਰਕੇ। ਤੇ ਬਾਕੀ ਹੋਰ ਗੱਲਬਾਤ ਸਭ ਓਕੇ ਸਾਰਿਆਂ ਦੀ ਰਿਪੋਰਟ। ਤੇ ਅੱਜ ਇੱਕ ਆਪਾਂ ਨੂੰ ਅਪਡੇਟ ਵੀ ਆਈ ਹੋਈ ਆ ਨਵੀਂ। ਨਹੀਂ ਵੀ ਅੱਠ ਵੀਹ ਚ ਆਉਣ ਵਾਸਤੇ ਹਲੇ ਫ੍ਰੀ ਨਹੀਂ ਹੋਇਆ, ਇੰਨਾ ਵੀ ਫ੍ਰੀ ਨਹੀਂ ਹੋਇਆ ਹਾਲੇ, ਮਤਲਬ ਕਿ ਥੋੜੇ ਟਾਈਮ ਵਾਸਤੇ ਫ੍ਰੀ ਆ, ਪੰਜ ਵਜੇ ਤੱਕ ਜਮਾਂ ਹੀ ਫ੍ਰੀ ਆ ਮੈਂ। ਤੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਮੈਂ ਕਿਤੇ ਵੀ ਆ ਜਾ ਸਕਦਾ ਹਲੇ। ਤੇ ਬਾਕੀ ਯਾਰ ਇੰਨਾ ਵਧੀਆ ਹੈਗਾ ਤਾਂ ਹੈ ਵਿਊ, ਇਹ ਸਭ ਕੁਝ ਵਧੀਆ, ਪਰ ਇੱਕ ਗੱਲ ਮਾੜੀ ਹੋ ਗਈ ਆ, ਮੇਰੇ ਸਾਰੇ ਚਿੱਕੜ ਲੱਗ ਗਿਆ ਜੁੱਤੀਆਂ ਤੇ। ਹੁਣ ਇਹ ਮੈਨੂੰ ਪਾਣੀ ਨਹੀਂ ਲੱਭ ਰਿਹਾ ਵੀ ਸਾਫ਼ ਕਿੱਥੋਂ ਹੋਊਗਾ। ਦੇਖਿਆ ਹੀ ਨਹੀਂ, ਥੱਲੇ ਪਾਣੀ ਲਾਇਆ ਹੋਇਆ ਸੀਗਾ ਘਾਹ ਨੂੰ। ਤੇ ਯਾਰ ਜੀ ਬਿਊਟੀ ਦੇਖਦੇ ਦੇਖਦੇ ਬਹੁਤਾ ਹੀ ਅੱਗੇ ਨਿਕਲ ਗਏ ਤੇ ਬੂਟ ਆਪਣੇ ਲਿਬੜ ਗਏ। ਹੁਣ ਪਾਣੀ ਨਹੀਂ ਲੱਭ ਰਿਹਾ ਕਿਤੇ ਵੀ, ਪਾਣੀ ਦੇਖੀਏ ਕਿਤੇ ਨਾ ਕਿਤੇ।
ਤਾਂ ਬਈ ਅੱਜ ਨਾ ਆਪਾਂ ਛੇਤੀ ਜਿਵੇਂ ਫ੍ਰੀ ਹੋ ਗਏ ਨਾ, ਤਾਂ ਅੱਜ ਐਂ ਲੱਗ ਰਿਹਾ ਵੀ ਜਿਵੇਂ ਆਪਾਂ ਕੰਮਕਾਰ ਐਂਡ ਵਾਲੇ ਹੀ ਕਰਦੇ ਹੁੰਨੇ ਆ। ਗਰੀਬ ਮਾਰ ਹੋ ਗਈ ਬਈ ਸੱਚੀ। ਆ ਦੋਹੇ ਬੂਟ ਲਿਬੜ ਗਏ, ਦੋ ਦੋਹੇ ਲਿਬੜੇ ਪਾਈਆਂ, ਦੇਖ ਬਈ ਦੋਹਾਂ 'ਚ ਹੁਣ ਪਾਣੀ ਲੱਭ ਨਹੀਂ ਰਿਹਾ। ਚੱਲ ਹੋ ਜਾਂਦੀ ਆ ਮਾੜੀ, ਕੋਈ ਚੱਕਰ ਨਹੀਂ। ਹੋਰ ਕੋਈ ਆਇਆ ਹੀ ਨਹੀਂ ਯਾਰ ਅੱਜ, ਦੇਖ ਤਾਂ ਕਾਫੀ ਰਹੇ ਆ live, ਕਮੈਂਟ ਆਇਆ ਨਹੀਂ ਰਹੇ ਕਿਸੇ ਦੇ। ਚੱਲ ਕੋਈ ਨਹੀਂ। ਤੇ ਬਾਈ ਅੱਜ ਇੱਕ ਨਵੀਂ ਹੋਰ ਅਪਡੇਟ ਆ ਗਈ ਆਪਾਂ ਨੂੰ, ਉਹਦੇ ਕਰਕੇ ਆਪਾਂ ਅੱਜ ਥੋੜਾ ਜਿਹਾ ਰੁਕੇ ਹੋਏ ਆ। ਆਹ ਕਿਹਦਾ ਮੈਸੇਜ ਆਇਆ ਨਵੀਂ, ਦੇਖੀ ਤਾਂ। ਸਹੀ ਗੱਲ ਆ ਬਈ, ਪਹਿਲੀ ਵਾਰ ਮਾੜੀ ਨਹੀਂ ਹੋਈ, ਹੋ ਜਾਂਦੀ ਆ ਮਾੜੀ, ਕੋਈ ਚੱਕਰ ਨਹੀਂ। ਤੇ ਬਾਕੀ ਮੁੱਕਦੀ ਗੱਲ ਆਪਣੇ ਨੂੰ ਇਹੀ ਆ ਵੀ ਅੱਜ ਆਪਾਂ ਨੂੰ ਐ ਫੀਲਿੰਗ ਜੀ ਲੱਗ ਰਹੀ ਆ ਵੀ ਆਪਾਂ ਜਿਵੇਂ ਨਾ ਅੱਜ ਮੌਸਮ ਵੀ ਵਧੀਆ, ਜਗ੍ਹਾ ਵੀ ਵਧੀਆ, ਤੇ ਅੱਜ ਫ੍ਰੀ ਵੀ ਛੇਤੀ ਹੋ ਗਏ। ਐਂ ਲੱਗ ਰਿਹਾ ਵੀ ਅੱਜ ਤਾਂ ਟਾਈਮ ਹੀ ਟਾਈਮ ਆਪਣੇ ਕੋਲ ਘੁੰਮਣ ਫਿਰਨ ਦਾ ਸਾਰੇ ਪਾਸੇ, ਚਾਹੇ ਦੋ ਦੋ ਤਿੰਨ ਘੰਟੇ ਵਾਸਤੇ ਹੀ ਫ੍ਰੀ ਹੋਏ ਆ। ਤੇ ਆਪਾਂ ਦੇਖਦੇ ਹਾਂ ਜੇ ਇੱਧਰ ਉੱਧਰ ਗੇੜੇ ਲੱਗੇ ਕਿਤੇ, ਇੱਧਰ ਉੱਧਰ ਮਾਰਦੇ ਹਾਂ ਗੇੜਾ, ਪਰ ਟਾਈਮ ਵੇਸਟ ਬੜਾ ਹੁੰਦਾ ਜੇ ਬੰਦਾ ਫ੍ਰੀ ਹੋ ਜਾਵੇ ਨਾ ਬਈ, ਛੇਤੀ ਫ੍ਰੀ ਹੋ ਜਾਵੇ ਬਸ, ਇਹ ਨਾ ਹੋਵੇ ਵੀ ਇੰਨੇ ਟਾਈਮ ਵਾਸਤੇ ਫ੍ਰੀ ਹੋ, ਫੇਰ ਨਹੀਂ ਕਿਤੇ ਘੁੰਮਣ ਦਾ ਮਨ ਕਰਦਾ, ਫੇਰ ਬੰਦਾ ਕਿਤੇ ਜਾ ਹੀ ਨਹੀਂ ਸਕਦਾ, ਬੰਦਸ਼ ਜੀ ਹੋ ਜਾਂਦੀ ਹੈ ਇੱਕ। ਤੇ ਅੱਜ ਮੈਂ ਇੱਕ ਹੋਰ ਗੱਲ ਦੇਖੀ, ਤੇ ਮੰਗਾ ਲਓ ਫਿਰ ਹੈਂ, ਬਸ ਉਹੀ ਗੱਲ ਆਪਣੀ ਗਰਾਰੀ ਤਾਂ ਉੱਥੇ ਹੀ ਅੜੀ ਰਹਿਣੀ ਆ। ਮੰਗਾ ਲਓ, ਲਾ ਲਓ ਪੈਗ ਪੁੱਗ ਹੈਂ। ਤੇ ਅੱਜ ਮੈਂ ਇੱਕ ਹੋਰ ਗੱਲ ਨੋਟ ਕੀਤੀ ਆ ਵੀ ਜਦ ਆਪਾਂ ਕੋਈ ਕੰਮ ਕਰਨ ਲੱਗੀਏ ਨਾ, ਕੋਈ ਸਿਰੇ ਚੜਾਉਣ ਲੱਗੀਏ, ਜਿਹੜਾ ਕੰਮ ਕਾਫੀ ਦੇਰ ਤੋਂ ਆਪਾਂ ਸੋਚ ਰਹੇ ਹਾਂ, ਪਹਿਲੀ ਗੱਲ ਤਾਂ ਘਰ ਦੇ ਨਹੀਂ ਮੰਨਦੇ ਕੋਈ ਕੰਮ ਕਰਨ ਨੂੰ, ਜਦ ਘਰ ਦੇ ਮੰਨਦੇ ਆ ਫੇਰ ਐਵੇਂ ਹੁੰਦੀ ਹੈ ਕੋਈ ਨਾ ਕੋਈ ਪਸੂੜੀ ਅੜ ਜਾਂਦੀ। ਅੱਜ ਮੇਰੇ ਨਾਲ ਉਹੀ ਅੜ ਗਈ। ਨਵੀਂ ਤੈਨੂੰ ਸ਼ਾਮ ਨੂੰ ਦੱਸੂਗਾ ਕੀ ਚੱਕਰ ਪੈ ਗਿਆ। ਅੱਜ ਮੈਂ ਪੂਰਾ ਮਨ ਬਣਾਇਆ ਹੋਇਆ ਸੀਗਾ ਆਪਣਾ ਨਵਾਂ ਕੰਮ ਸ਼ੁਰੂ ਕਰਨ ਦਾ, ਤੇ ਅੱਜ ਪੈ ਗਈ ਪਸੂੜੀ, ਤੇ ਉਹਨੂੰ ਵੀ ਸ਼ਾਇਦ ਥੋੜਾ ਡਿਲੇ ਕਰਨਾ ਪਵੇ। ਕਦੇ ਕਦੇ ਐਵੇਂ ਹੀ ਹੁੰਦਾ, ਕਈ ਕੰਮਾਂ ਦੇ ਪਿੱਛੇ ਆਪਾਂ ਪਏ ਰਹਿੰਦੇ ਵੀ ਇਹ ਕੰਮ ਸਾਡਾ ਸਿਰੇ ਲੱਗ ਜੇ, ਇਹ ਕੰਮ ਸਿਰੇ ਲੱਗ ਜੇ। ਤੇ ਮੇਰੇ ਵਰਗੇ ਵਾਸਤੇ ਹੁੰਦਾ ਕੰਮ ਤਾਂ ਸਿਰੇ ਚੱਲ ਮੈਂ ਲਾਈ ਦਊਂਗਾ ਜਦ ਇੱਕ ਵਾਰ ਸਟਾਰਟ ਕਰਤਾ, ਬਸ ਪਹਿਲਾਂ ਘਰ ਦੇ ਮੰਨ ਜਾਣ, ਐਗਰੀ ਹੋ ਜਾਣ ਉਸ ਕੰਮ ਨੂੰ ਵੀ ਮੈਂ ਸਟਾਰਟ ਕਰਦਾ ਉਹਦੇ ਵਾਸਤੇ। ਨਹੀਂ ਘਰ ਦੇ ਬੜੇ ਰੌਲਾ ਪਾਉਂਦੇ ਆ ਵੀ ਇਹ ਕੰਮ ਨਹੀਂ ਕਰਨਾ, ਇਹ ਕੰਮ ਥੋੜ੍ਹੀ ਆਪਣੇ ਵਾਸਤੇ ਬਣੇ ਹੋਏ ਆ, ਇਹ ਹੈ ਉਹ ਹੈ। ਘਰਦਿਆਂ ਦੀ ਆਪਣੀ ਸੋਚ ਆ। ਪਰ ਮੈਂ ਜਿਹੜੇ ਕੰਮ ਨੂੰ ਹੁਣ ਹੱਥ ਪਾ ਲਿਆ ਸੀਗਾ, ਉਹ ਹੁਣ ਥੋੜ੍ਹਾ ਜਿਹਾ ਡਿਲੇ ਕਰਨਾ ਪੈਣਾ, ਕਿਉਂਕਿ ਹੋਰ ਗਰਾਰੀ ਅੜ ਗਈ, ਇੱਕ ਹੋਰ ਚੱਕਰ ਅੜ ਗਿਆ। ਤਾਂ ਕੋਈ ਨਹੀਂ, ਉਹ ਵੀ ਦੇਖਾਂਗੇ ਵੀ ਅੱਗੇ ਅੱਗੇ ਕੀ ਕਹਾਣੀ ਬਣਦੀ ਆ, ਕੀ ਸਕੀਮ ਬਣਦੀ ਆ। ਤੇ ਬਈ ਮੈਂ ਬੈਠਾ ਸੀ ਮਾਰਕੀਟ ਕੋਲ, ਜਿੰਨੇ ਮੇਰੇ ਨਾਲ ਜਿੰਨੇ ਮੈਨੂੰ ਸੁਣ ਰਹੇ ਆ, ਜੇ ਕਿਸੇ ਨੇ ਕੁਛ ਮੰਗਾਉਣਾ ਹੋਵੇ ਖਾਣ ਖੂਣ ਨੂੰ ਤਾਂ ਦੱਸ ਦਿਓ, ਤਾਂ ਆਪਾਂ ਉਹ ਵੀ ਮੰਗਾ ਸਕਦੇ ਹਾਂ। ਆਪਣੇ ਨਾਲ ਕੌਣ ਕੌਣ ਆ ਇਸ ਟਾਈਮ? ਇੱਕ ਤਾਂ ਨਵੀ ਆ ਆਪਣਾ, ਇੱਕ ਆ ਪਤਾ ਨਹੀਂ ਕੀ ਲਿਖਿਆ ਹੋਇਆ। ਉਹ ਤੋਂ ਬਾਅਦ ਅਮਰ ਸਰਾਏ, ਅਮਰ ਸਰਾਏ ਹੈਗੇ ਆ ਆਪਣੇ ਨਾਲ। ਇੱਕ ਆ ਉਹ ਪੀ ਬੀ ਕਰਕੇ ਮੁੰਡਾ ਹੁੰਦਾ, ਪੀ ਬੀ ਦਸ ਕਰਕੇ, ਪਤਾ ਨਹੀਂ ਕੀ I D ਆ ਉਹਦੀ, ਉਹ ਨਹੀਂ ਆ ਜਾਏ ਨਹੀਂ, ਉਹ ਹਰ ਲਾਈਵ 'ਚ ਹੁੰਦਾ ਆਪਣੇ ਨਾਲ ਗੱਲਾਂ ਬਾਤਾਂ ਮਾਰਨ ਨੂੰ, ਅੱਜ ਨਹੀਂ ਉਹ ਆਇਆ। ਨਵੀਂ ਆਪਾਂ ਤਾਂ ਜਹਾਜ਼ ਦੇਖਣ ਜੋਗੇ ਆ ਬਈ, ਹੁਣ ਉੱਪਰ ਉੱਡਦੇ ਆ ਜਿਹੜੇ ਜਹਾਜ਼ ਦੇਖ ਲਈਦੇ ਆ, ਬਸ ਦੇਖ ਕੇ ਕੰਮ ਸਾਰ ਲਈਦਾ। ਤੇ ਅੱਜ ਨਾ ਜਿਹੜਾ ਪਿੱਛੇ ਵਿਊ ਆ, ਵੈਸੇ ਤਾਂ ਜਿਵੇਂ ਆਪਾਂ ਹੁਣ ਤਾਂ ਚੱਲ live ਹੋਏ ਆ ਮੈਂ, ਜਿਵੇਂ ਵੀਡੀਓ ਵਗੈਰਾ ਆਪਾਂ ਬਣਾਉਂਦੇ ਆ ਆਪਣੇ ਚੈਨਲ ਵਾਸਤੇ, YouTube ਵਾਸਤੇ, Facebook ਵਾਸਤੇ, ਉਹਦੇ ਵਾਸਤੇ ਆਪਾਂ ਗ੍ਰੀਨ ਸਕਰੀਨ ਲਾਉਂਦੇ ਆ। ਮੈਂ ਘਰੇ ਰੱਖੀ ਹੋਈ ਆ ਗ੍ਰੀਨ ਸਕਰੀਨ ਲਾਉਂਦਾ ਜਿੱਥੇ ਮੈਂ, ਤੇ ਸ਼ਾਮ ਨੂੰ ਕੰਮਾਂ ਕਾਰਾਂ ਤੋਂ ਥੱਕ ਥੁੱਕ ਕੇ ਘਰ ਜਾਈਦਾ, ਫਿਰ ਮਨ ਜਾਂ ਤਾਂ ਹੁੰਦਾ ਵੀ ਆਪਾਂ ਕੰਮ ਕਰੀਏ, ਬਸ ਸਟਾਰਟ ਕਰਨ ਨੂੰ ਥੋੜ੍ਹੀ ਜਿਹੀ ਹਿੰਮਤ ਜਿਹੀ ਕਰਨੀ ਪੈਂਦੀ ਆ ਵੀ ਸਟਾਰਟ ਕਰ ਦਈਏ ਕੰਮ, ਤੇ ਬੈਠੀਏ ਉੱਥੇ ਘੰਟਾ ਕੁ ਲਾਈਏ ਕਮਰੇ 'ਚ ਬਹਿ ਕੇ। ਤੇ ਹੁਣ ਜਿਵੇਂ ਮੈਂ ਉਰੇ ਆਇਆ ਹੋਇਆ ਸੀ, ਮੈਂ ਆਪਣੀ ਵੀਡੀਓ ਵੀ ਇੱਥੇ ਸ਼ੂਟ ਕਰ ਲਈ, ਕਿਉਂਕਿ ਮਾਈਕ ਜਿਹੜਾ ਉਹ ਆਪਣੇ ਨਾਲ ਹੀ ਰਹਿੰਦਾ, ਬਸ ਇੱਕ ਕਮੀ ਰਹਿ ਗਈ ਸਟੈਂਡ ਦੀ। ਤੇ ਮੈਂ ਕੀ ਕੀਤਾ, ਉੱਥੇ ਦਰਖਤ ਆ ਇੱਕ, ਤੁਹਾਨੂੰ ਤਾਂ ਦਿਖਣਾ ਨਹੀਂ, ਬੜੀ ਦੂਰ ਹੈ, ਉੱਥੇ ਇੱਕ ਦਰਖਤ ਆ, ਉਹਦੀ ਨਾ ਟਾਹਣੀਆਂ ਐ ਸੀ ਵੀ ਸ਼ੇਪ 'ਚ, ਯੂ ਸ਼ੇਪ 'ਚ, ਇੱਕ ਇੱਦਾਂ ਇੱਕ ਇੱਦਾਂ। ਮੈਂ ਉਹਦੇ 'ਚ ਫੋਨ ਆਪਣਾ ਫਿੱਟ ਕੀਤਾ, ਮਾਈਕ ਫਸਾਇਆ ਤੇ ਆਪਣੀ ਵੀਡੀਓ ਬਣਾਈ ਉੱਥੇ ਪੰਦਰਾਂ ਸੋਲਾਂ ਮਿੰਟ ਦੀ, ਜਿਹਨੂੰ ਕੱਟ ਵੱਢ ਕਰਕੇ ਆਪਾਂ ਛੇ ਸੱਤ ਮਿੰਟ ਦੀ ਉਹ ਰਹਿ ਜਾਣੀ ਉਹ ਕੱਟ ਵੱਢ ਕਰਕੇ। ਤੇ ਉਹ ਨੈਚੁਰਲ ਵਿਊ ਜਿਹੜਾ ਹੁੰਦਾ ਪਿੱਛੇ, ਉਹਦੇ ਨਾਲ ਇੰਨਾ ਫਰਕ ਪਿਆ, ਇੰਨਾ ਵਧੀਆ ਲੱਗਿਆ, ਜਿਵੇਂ ਸਾਰਾ ਕੁਛ ਨੈਚੁਰਲ ਵਿਊ 'ਚ ਸੋਹਣਾ ਸੋਹਣਾ ਹੀ ਲੱਗਦਾ। ਤੇ ਉਹ ਵੀਡੀਓ ਵੀ ਬੜੀ ਸੋਹਣੀ ਬਣੀ, ਬੜੀ ਕਲੈਰਿਟੀ ਆਈ ਉਸ ਵੀਡੀਓ 'ਚ, ਤੇ ਮੈਂ ਉਹ ਅਪਲੋਡ ਕਰਾਂਗਾ ਸ਼ਾਇਦ ਅੱਜ ਸ਼ਾਮ ਨੂੰ, ਤਾਂ ਚੈਨਲ 'ਤੇ ਜ਼ਰੂਰ ਦੇਖਿਓ ਉਹ, ਕਿਉਂਕਿ ਵੀਡੀਓ ਸੰਤ ਮਸਕੀਨ ਜੀ ਦੇ ਲਾਈਫ 'ਤੇ ਉਹ 'ਤੇ ਬਣਾਈ ਆ ਮੈਂ ਇੱਕ ਕਿਤਾਬ 'ਚੋਂ ਪੜ੍ਹ ਕੇ, ਤਾਂ ਉਹ ਵੀ ਜ਼ਰੂਰ ਦੇਖਿਓ ਵੀਡੀਓ। ਤੇ ਆਪਾਂ ਫਿਰ ਮਿਲਦੇ ਹਾਂ ਜੀ ਅਗਲੇ live 'ਚ। ਬਾਕੀ ਜਿੰਨੇ ਆਪਣੇ ਨਾਲ ਜੁੜੇ ਹੋਏ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ। ਅਗਲੀ ਵੀਡੀਓ 'ਚ ਮਿਲਦੇ ਹਾਂ ਜੀ ਆਪਾਂ।